ਅੱਜ ਤੁਸੀਂ ਚੋਣਾਂ ਅ, ਦੇ ਵਿੱਚ ਉਤਰੇ ਹੋ, ਚੋਣ ਮੈਦਾਨ 'ਚ ਉਤਰੇ ਹੋ। ਇੱਕੀ ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ, ਲੋਕਾਂ 'ਚ ਵਿਚਰ ਰਹੇ ਹੋਵੋਗੇ, ਸਮੱਸਿਆਵਾਂ ਕੀ ਪੇਸ਼ ਆ ਰਹੀਆਂ ਨੇ ਇਲਾਕੇ ਦੇ ਲੋਕਾਂ ਨੂੰ?
ਆ, ਸਾਡੇ ਇਲਾਕੇ 'ਚ ਨਾ ਜੀ ਸ਼ੁਰੂ ਤੋਂ ਹੀ ਇਹਦੀ development ਨਹੀਂ ਹੋਈ, ਕਿਉਂਕਿ ਇਸ ਇਲਾਕੇ ਨੂੰ ਦ- ਆਹ ਬੁੱਢੇ ਦਰਿਆ ਕਰਕੇ ਸਲਮ ਏਰੀਆ ਕਿਹਾ ਜਾਂਦਾ ਸੀ। ਇਸ ਵਾ- ਇਸ ਇਸ ਤਰਫ ਕਿਸੇ ਵੀ ਲੀਡਰ ਨੇ ਇੱਧਰ ਧਿਆਨ ਨਹੀਂ ਦਿੱਤਾ। ਸਾਨੂੰ ਵੱਧ ਸਾਡੀ ਬਦਕਿਸਮਤੀ ਹੈ ਇਲਾਕੇ ਦੀ, ਸਾਨੂੰ ਇਹੋ ਜਿਹੇ ਲੀਡਰ ਮਿਲੇ ਜਿਨ੍ਹਾਂ ਨੇ ਇੱਧਰ ਦੀ ਸੁਣਾਈ ਨਹੀਂ ਕੀਤੀ, ਕਿਉਂਕਿ ਜਿਹੜੇ ਵੀ development ਹੋਈ ਹੈ ਸਾਰੀ ਉਧਰ ਪਰਲੇ ਪਾਸੇ, ਸ਼ਹਿਰ ਦੇ ਪਰਲੇ ਪਾਸੇ ਹੋਈ ਹੈ। ਸਾਡਾ ਡਾਊਨ ਸਲਮ ਏਰੀਆ ਰਿਹਾ, ਇੱਥੇ ਕੋਈ development ਨਹੀਂ ਹੋਈ। ਪਰ ਅਸੀਂ ਰਹਿੰਦੇ ਸਾਨੂੰ ਕਿੰਨੇ ਸਾਲ ਹੋ ਗਏ, ਲੋਕਾਂ ਨਾ ਇੱਥੇ ਕੋਈ ਸੜਕਾਂ ਸੀ, ਨਾ ਕੋਈ ਗਲੀਆਂ ਸੀ ਤੇ ਨਾ ਹੀ ਇੱਥੇ ਕੋਈ development ਹੋਈ ਸੀਗੀ। ਬੁੱਢੇ ਦਰਿਆ ਦੇ ਨਾਲ ਨਾਲ ਦੋਨੋਂ ਪਾਸੇ ਉਹਨਾਂ ਨੇ ਸੜਕ ਦੀ ਉਸਾਰੀ ਕਰਾਈ ਤੇ ਗ੍ਰੀਨ ਬੈਲਟ ਬਣਾਈ। ਆਪਾਂ ਤੁਸੀਂ ਦੇਖਿਓ ਜਰਾ ਜਾ ਕੇ, ਅਹ ਮੇਰੇ ਹਲਕੇ ਤੋਂ, ਅਹ ਮੇਰਾ ਵਾਰਡ ਤੋਂ ਲੈ ਕੇ ਉਹਨਾਂ ਨੇ ਆਪਣੇ ਲ- ਅਹ ਸਲੇਮ ਟਾਬਰੀ ਤੱਕ ਬਹੁਤ ਜ਼ਿਆਦਾ ਹੀ development ਕਰਾਈ ਹੈ, ਗ੍ਰੀਨਰੀ ਲਾਈ ਹੈ, ਲਾਈਟਾਂ ਲਗਾਈਆਂ। ਰਾਤ ਨੂੰ ਜਦੋਂ ਬੰਦਾ ਨਿਕਲਦਾ ਹੈ ਤਾਂ ਉਹਨੂੰ ਪਤਾ ਲੱਗਦਾ ਵੀ ਮੈਂ ਇਸ ਵਾਰਡ ਚੋਂ ਨਿਕਲ ਰਿਹਾ। ਉਸ ਤੋਂ ਪਹਿਲੇ ਲੋਕ ਰਾਤ ਨੂੰ ਉੱਥੋਂ ਨਿਕਲਦੇ ਵੀ ਡਰਦੇ ਸੀ।
ਇਹਨਾਂ ਨੇ ਜੀ ਬਹੁਤ ਕੰਮ ਕੀਤੇ, ਸੜਕਾਂ ਬਣਾਈਆਂ, ਬਿਜਲੀ ਦਾ ਬਹੁਤ ਕੰਮ ਕਰਾਇਆ ਹੈ। ਵੈਸੇ ਵੀ ਸਾਡਾ ਆਪਣਾ ਭਰਾ ਹੈ ਤੇ ਵੋਟ ਤਾਂ ਇਹਨਾਂ ਨੂੰ ਜਾਣੀ ਜਾਣੀ ਹੈ।
ਹਾਂਜੀ, ਸਾਡੀ ਲਾਈਟਸ ਦੀ ਬੜੀ ਪ੍ਰੋਬਲਮ ਸੀ, ਇਹਨਾਂ ਨੇ ਉਹ ਵੀ ਤਾਰਾਂ ਪਵਾਈਆਂ, ਸੜਕਾਂ ਬਣਵਾਈਆਂ, ਹੋਰ ਵੀ ਸਾਡੇ ਹਰ ਕੰਮ 'ਚ ਇਹ ਸਾਡੇ ਹੈਲਪ ਕਰਦੇ ਆ।
ਜਦੋਂ ਕੌਂਸਲਰ ਬਣ ਕੇ ਜੁੜ ਗਿਆ ਤੇ ਸਭ ਮੇਰੇ ਇਲਾਕੇ ਦੀ ਆ- ਆਪਣੇ ਆਪ ਹੀ ਨੁਹਾਰ ਬਦਲ ਜਾਏਗੀ। ਇੱਥੇ ਦੀ ਨੁਹਾਰ ਐਸੀ ਮੈਂ ਬਦਲ ਦਾਂਗਾ ਕਿ ਲੋਕ ਕਹਿਣਗੇ ਵੀ ਅਸੀਂ ਸਿਵਲ ਲਾਈਨ ਤੋਂ ਉੱਪਰਲੇ ਏਰੀਏ ਸੀ, ਅੱਜ ਉਸ- ਉਹੀ ਹਲ ਇਹ ਜਿਹੜੇ ਹੈਗੇ development ਇੱਧਰਲੇ ਪਾਸੇ ਹੋਈ ਹੈ। ਮੈਂ ਇਹਨੂੰ ਬਹੁਤ ਵਧੀਆ ਸੁੰਦਰ ਵਾਰਡ ਬਣਾਵਾਂਗਾ, ਪਤਾ ਲੱਗੂਗਾ ਵੀ ਇੱਕ ਪੁੱਤਰ ਨੂੰ ਅਸੀਂ ਜਿਤਾਇਆ, ਉਹ ਪੁੱਤਰ ਨੇ ਆਪਣਾ ਫਰਜ਼ ਅਦਾ ਕਰਕੇ ਦਿਖਾ ਦਿੱਤਾ।
punjabislifestyle ਦੇਖ ਰਹੇ ਹੋ ਤੁਸੀਂ, ਮੈਂ ਹਾਂ ਤਮੰਨਾ ਬੇਦੀ। ਤੇ ਗੱਲ ਕੀਤੀ ਜਾਵੇ ਨਗਰ ਨਿਗਮ ਚੋਣਾਂ ਦੀ ਤਾਂ ਐਲਾਨ ਜਿਹੜਾ ਕੀ ਹੈ ਹੋ ਚੁੱਕਿਆ ਹੈ। ਇੱਕੀ ਦਸੰਬਰ ਨੂੰ ਚੋਣਾਂ ਨਗਰ ਨਿਗਮ ਦੀਆਂ ਹੋਣ ਜਾ ਰਹੀਆਂ। ਤਮਾਮ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਆਪਣਾ ਪੁਰਜ਼ੋਰ ਜਿਹੜਾ ਕਿ ਲਗਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਵਿਚਰਿਆ ਜਾ ਰਿਹਾ ਹੈ, ਵਾਅਦੇ ਕੀਤੇ ਜਾ ਰਹੇ ਨੇ, ਦਾਅਵੇ ਕੀਤੇ ਜਾ ਰਹੇ ਨੇ, ਲੇਕਿਨ ਕਿਸ ਏਜੰਡੇ ਦੇ ਨਾਲ ਉਹ ਲੋਕਾਂ ਦੀ ਮਦਦ ਕਰਨਗੇ, ਆਪਣੇ ਇਲਾਕੇ ਦੀ ਨੁਹਾਰ ਬਦਲਣਗੇ, ਇਸ ਨੂੰ ਲੈ ਕੇ ਗੱਲਬਾਤ ਕਰਦੇ ਹਾਂ। ਚੰਦਰ ਨਗਰ ਇਲਾਕੇ ਵਾਰਡ ਅਠਾਹਠ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ PushpinderBhanot ਮੇਰੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਪੁੱਛਣਾ ਚਾਹਾਂਗੇ ਕਿ ਤੁਹਾਡੇ ਆਪਣੇ ਥੋੜਾ ਪਿਛੋਕੜ ਦੇ ਬਾਰੇ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ, ਅਹ ਕਿੰਨਾ ਸਮਾਂ ਤੁਸੀਂ ਲੋਕਾਂ ਦੇ ਵਿੱਚ ਵਿਚਰ ਚੁੱਕੇ ਹੋ ਤੇ ਅੱਜ ਚੋਣ ਮੈਦਾਨ 'ਚ ਉਤਰੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਡਮ ਜੀ, ਸ- ਇਹ ਆਪਣੇ ਇਲਾਕੇ ਵਾਰਡ ਨੰਬਰ ਅਠਾਹਠ 'ਚ, ਅ, ਚੰਦਰ ਨਗਰ ਚ ਮੈਨੂੰ ਰਹਿੰਦੇ ਆ ਕੋਈ ਪੰਜਾਹ ਪਚਵੰਜਾ ਸਾਲ ਹੋ ਗਏ ਨੇ ਵੀ ਇੱਥੇ ਦੇ ਅਸੀਂ ਹੈਗੇ ਜੰਮਪਲ। ਇੱਥੇ ਦੀ ਸ਼ੁਰੂ ਤੋਂ ਜਦੋਂ ਦੀ ਪੜ੍ਹਾਈ ਸ਼ੁਰੂ ਕੀਤੀ ਹੈ, ਆਰੀਆ ਕਾਲਜ ਤੋਂ ਅਸੀਂ ਗ੍ਰੈਜੂਏਸ਼ਨ ਮੈਂ ਕੀਤੀ ਹੈ, ਤੇ ਉਸ ਤੋਂ ਬਾਅਦ ਹੀ ਮੈਂ ਕਾਲਜ ਵੀ ਆਪਣਾ ਯੂਨੀਅਨ ਦੇ ਲੀਡਰ ਰਿਹਾ। ਉਸ ਤੋਂ ਬਾਅਦ ਮੈਨੂੰ ਸ਼ੌਂਕ ਪਿਆ, ਮੈਂ ਪਾਰਟੀ ਦੀ ਸੇਵਾ ਕਰਦਾ ਰਿਹਾ, ਤੇ ਹੁਣ ਪਿੱਛੇ ਆਪਾਂ ਆਪਣੇ ਚੌਧਰੀ ਮਦਨ ਲਾਲ ਬੱਗਾ ਐਮਐਲਏ ਸਾਹਿਬ ਦੇ ਨਾਲ ਕਈ ਸਾਲਾਂ ਤੋਂ ਮੈਂ ਉਹਨਾਂ ਦੇ ਨਾਲ ਕੰਮ ਕੀਤਾ ਤੇ ਉਹ ਉਹਨਾਂ ਦੇ ਆਸ਼ੀਰਵਾਦ ਨਾਲ ਅੱਜ ਮੈਂ ਉਹਨਾਂ ਦੇ ਨਾਲ ਖੜਾ ਤੇ ਆਪਣੇ ਪਾਰਟੀ ਦੇ ਸੇਵਾ ਕਰਦੇ ਕਰਦੇ ਮੈਂ ਆਪਣੇ ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਕਰਾਏ ਨੇ।
ਅੱਜ ਤੁਸੀਂ ਚੋਣਾਂ ਦੇ ਵਿੱਚ ਉਤਰੇ ਹੋ, ਚੋਣ ਮੈਦਾਨ 'ਚ ਉਤਰੇ ਹੋ, ਇੱਕੀ ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ, ਲੋਕਾਂ 'ਚ ਵਿਚਰ ਰਹੇ ਹੋਵੋਗੇ, ਸਮੱਸਿਆਵਾਂ ਕੀ ਪੇਸ਼ ਆ ਰਹੀਆਂ ਨੇ ਇਲਾਕੇ ਦੇ ਲੋਕਾਂ ਨੂੰ?
ਸਾਡੇ ਇਲਾਕੇ 'ਚ ਨਾ ਜੀ ਸ਼ੁਰੂ ਤੋਂ ਹੀ ਇਹਦੀ development ਨਹੀਂ ਹੋਈ, ਕਿਉਂਕਿ ਇਸ ਇਲਾਕੇ ਨੂੰ ਬੁੱਢੇ ਦਰਿਆ ਕਰਕੇ ਸਲਮ ਏਰੀਆ ਕਿਹਾ ਜਾਂਦਾ ਸੀ। ਇਸ ਇਸ ਤਰਫ ਕਿਸੇ ਵੀ ਲੀਡਰ ਨੇ ਇੱਧਰ ਧਿਆਨ ਨਹੀਂ ਦਿੱਤਾ। ਸਾਨੂੰ ਵੱਧ ਸਾਡੀ ਬਦਕਿਸਮਤੀ ਇਲਾਕੇ ਦੀ, ਸਾਨੂੰ ਇਹੋ ਜਿਹੇ ਲੀਡਰ ਮਿਲੇ ਜਿਨ੍ਹਾਂ ਨੇ ਇੱਧਰ ਹੀ ਸੁਣਾਈ ਨਹੀਂ ਕੀਤੀ, ਕਿਉਂਕਿ ਜਿਹੜੇ ਵੀ development ਹੋਈ ਹੈ ਸਾਰੀ ਉਧਰ ਪਰਲੇ ਪਾਸੇ, ਸ਼ਹਿਰ ਦੇ ਪਰਲੇ ਪਾਸੇ ਹੋਈ ਹੈ। ਸਾਡਾ ਡਾਊਨ ਸਲਮ ਏਰੀਆ ਰਿਹਾ, ਇੱਥੇ ਕੋਈ development ਨਹੀਂ ਹੋਈ। ਜਿਸ ਦਿਨ ਦੇ ਸਾਡੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਆਮ ਆਦਮੀ ਪਾਰਟੀ ਤੋਂ ਜਿੱਤੇ ਆ, ਉਹਨਾਂ ਨੇ ਉਸੇ ਦਿਨ ਤੋਂ ਹੀ development ਕਰਾਈ ਹੈ। ਮੈਂ ਆਪਣੇ ਇਲਾਕੇ 'ਚ ਮਤਲਬ ਤਕਰੀਬਨ ਬਹੁਤ ਜ਼ਿਆਦਾ development ਕਰਾਈ ਹੈ ਉਹਨਾਂ ਦੇ ਆਸ਼ੀਰਵਾਦ ਦੇ ਨਾਲ।
ਹੁਣ ਤੁਸੀਂ ਲੋਕਾਂ 'ਚ ਵਿਚਰ ਰਹੇ ਹੋ, ਕੀ ਮੰਗ ਕੀ ਹੈ ਲੋਕਾਂ ਦੀ, ਕੀ ਮੁੱਦੇ ਚਾਹੁੰਦੇ ਨੇ ਇਲਾਕੇ ਨੂੰ ਲੈ ਕੇ? ਇੱਕ ਤਾਂ ਬੁੱਢਾ ਦਰਿਆ ਬਹੁਤ ਵੱਡਾ ਅਹਿਮ ਹੈ, ਰੀਸੈਂਟਲੀ ਵੀ ਬੜਾ ਇਸ ਦਾ ਮੁੱਦਾ ਜਿਹੜਾ ਭਖਿਆ, ਤੇ ਹੁਣ ਇਸ ਹੋਰ ਕਿਹੜੇ ਕਿਹੜੇ ਇਲਾਕੇ ਦੀ ਜਿਹੜੀ ਕਿ ਮੰਗ ਕੀ ਹੈ?
ਦੇਖੋ ਜੀ, ਅਸੀਂ ਸ਼ੁਰੂ ਤੋਂ ਆ ਬੁੱਢੇ ਦਰਿਆ ਦੇ ਨਾਲ ਰਹੇ ਹਾਂ ਵੀ ਇਹਦਾ ਅਸੀਂ ਪਾਣੀ ਪੀਂਦੇ ਰਹੇ। ਇੱਥੇ ਦੀ ਪਾਣੀ ਦੇ ਨਾਲ ਬਹੁਤ ਸਾਫ਼ ਪਾਣੀ ਹੁੰਦਾ ਸੀ, ਬਾਅਦ ਚ ਇਹਦੇ ਚ ਗੰਦਾ ਪਾਣੀ ਪੈ ਗਿਆ ਜਿਹੜਾ ਸਾਡੇ ਏਰੀਏ ਦੇ ਨਾਲ ਲੱਗ ਰਿਹਾ। ਇਹਦਾ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ, ਸਾਨੂੰ ਸਾਡੇ ਮਤਲਬ ਇਲਾਕੇ 'ਚ ਬਿਮਾਰੀਆਂ ਵੀ ਫੈਲੀਆਂ ਸੀ। ਪਰ ਹੁਣ ਜਦੋਂ ਦਾ ਐਮਐਲਏ ਸਾਹਿਬ ਹੈਗੇ ਆ, ਉਹਨਾਂ ਦਿਨ ਰਾਤ ਕੰਮ ਕੀਤਾ। ਇੱਧਰ ਜਦੋਂ ਵੀ ਬਰਸਾਤਾਂ 'ਚ ਪਾਣੀ ਆਉਂਦਾ ਸੀ, ਬੁੱਢੇ ਦਰਿਆ ਦਾ ਪਾਣੀ ਸਾਡੇ ਇਲਾਕੇ 'ਚ ਆ ਜਾਂਦਾ ਸੀ, ਉਦੋਂ ਕੋਈ ਸੁਣਵਾਈ ਨਹੀਂ ਹੁੰਦੀ ਸੀ। ਮੈਨੂੰ ਯਾਦ ਹੈ ਪਿਛਲੇ ਸਾਲ ਬੁੱਢੇ ਦਰਿਆ ਜਦੋਂ ਪਾਣੀ ਆਇਆ, ਐਮਐਲਏ ਸਾਹਿਬ ਨੇ ਸਾਰੀ ਰਾਤ ਉੱਥੇ ਖੜੇ ਹੋ ਕੇ, ਰਾਤ ਨੂੰ ਖੜੇ ਹੋ ਕੇ ਪਾਣੀ ਦੇ ਬੰਨ ਲਾ ਲਾ ਕੇ ਬੰਨ ਨੂੰ ਰੋਕਿਆ। ਅੱਜ ਉਹ ਇਲਾਕੇ ਨੂੰ ਇੰਨਾ ਕੁ ਸੁੰਦਰ ਬਣਾਤਾ ਹੈ ਕਿ ਪਤਾ ਨਹੀਂ ਲੱਗਦਾ ਕਿ ਬੁੱਢਾ ਦਰਿਆ ਕਿੱਧਰ ਹੈਗਾ ਤੇ ਸੜਕ ਕਿੱਧਰ ਜਾ ਰਹੀ ਹੈ। ਤੇ ਜਿਹੜੀ ਮੰਗ ਸੀ ਸਾਡੇ ਇਲਾਕੇ ਦੀ ਮੇਨ, ਇੱਥੇ ਸਾਡਾ ਮੀਡੀਅਮ ਕਲਾਸ ਅਸੀਂ ਰਹਿੰਦੇ ਆ, ਵੀ ਲੋਕ ਇੱਥੇ ਆਣਾ ਵੀ ਨਹੀਂ ਸੀ ਪਸੰਦ ਕਰਦੇ, ਵੀ ਉਹ ਸੋਚਦੇ ਸੀ ਸਲਮ ਏਰੀਆ ਅਸੀਂ ਨਹੀਂ ਜਾਣੇ। ਪਰ ਅਸੀਂ ਰਹਿੰਦੇ ਸਾਨੂੰ ਕਿੰਨੇ ਸਾਲ ਹੋ ਗਏ, ਲੋਕਾਂ ਨਾ ਇੱਥੇ ਕੋਈ ਸੜਕਾਂ ਸੀ, ਨਾ ਕੋਈ ਗਲੀਆਂ ਸੀ, ਤੇ ਨਾ ਹੀ ਇੱਥੇ ਕੋਈ development ਹੋਈ ਸੀਗੀ। ਦੇਖਿਆ ਜਾਵੇ ਤੇ ਆਪਾਂ ਹੈਬੋਵਾਲ ਦਾ ਇੱਕ ਪੁਲ ਸੀਗਾ, ਪੁਲ ਦੇ ਨਾਲ ਇੱਕ ਡੰਪ ਸੀਗਾ ਗੰਦ ਦਾ। ਲੋਕੀ ਉਧਰੋਂ ਵੀ ਆਉਂਦੇ ਸੀਗੇ, ਜਦੋਂ ਲੰਘਦੇ ਸੀਗੇ ਤੇ ਉਹਨਾਂ ਨੂੰ ਇੰਨੀ ਸਮੈਲ ਆਉਂਦੀ ਸੀਗੀ ਕਿ ਲੋਕੀ ਉੱਥੇ ਆਉਣਾ ਨਹੀਂ ਸੀ ਪਸੰਦ ਕਰਦੇ। ਸਵੇਰੇ ਸਕੂਲ ਦੇ ਬੱਚੇ ਉੱਥੇ ਮਤਲਬ ਵੇਟ ਕਰਦੇ ਸੀ ਬਈ ਕਦੋਂ ਇਹ ਗੰਦ ਵਾਲਾ ਚੱਕੇਗਾ ਤਾਂ ਅਸੀਂ ਨਿਕਲਾਂਗੇ। ਉਹ ਵੀ ਡੰਪ ਨੂੰ ਸਾਡੇ ਚੌਧਰੀ ਮਦਨ ਲਾਲ ਐਮਐਲਏ ਸਾਹਿਬ ਨੇ ਚੁਕਾਇਆ। ਬੁੱਢੇ ਦੇ ਨਾਲ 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 ਦੋਨੋਂ ਪਾਸੇ ਉਹਨਾਂ ਨੇ ਸੜਕ ਦੀ ਉਸਾਰੀ ਕਰਾਈ ਤੇ ਗ੍ਰੀਨ ਬੈਲਟ ਬਣਾਈ। ਆਪਾਂ ਤੁਸੀਂ ਦੇਖਿਓ ਜਰਾ ਜਾ ਕੇ, ਮੇਰੇ ਹਲਕੇ ਤੋਂ, ਮੇਰਾ ਵਾਰਡ ਤੋਂ ਲੈ ਕੇ ਉਹਨਾਂ ਨੇ ਆਪਣੇ ਸਲੇਮ ਟਾਬਰੀ ਤੱਕ ਬਹੁਤ ਜ਼ਿਆਦਾ ਹੀ development ਕਰਾਈ ਹੈ, ਗਰੀਨਰੀ ਲਾਈ ਹੈ, ਲਾਈਟਾਂ ਲਗਾਈਆਂ। ਰਾਤ ਨੂੰ ਜਦੋਂ ਬੰਦਾ ਨਿਕਲਦਾ ਤਾਂ ਉਹਨੂੰ ਪਤਾ ਲੱਗਦਾ ਵੀ ਮੈਂ ਇਸ ਵਾਰਡ ਚੋਂ ਨਿਕਲ ਰਿਹਾ। ਉਸ ਤੋਂ ਪਹਿਲੇ ਲੋਕ ਰਾਤ ਨੂੰ ਉੱਥੋਂ ਨਿਕਲਦੇ ਵੀ ਡਰਦੇ ਸੀਗੇ।
ਜਿੱਦਾਂ ਹੁਣ ਅਸੀਂ ਗੱਲ ਕੀਤੀ ਜਾਵੇ, ਇਹ ਰੂਲਿੰਗ ਪਾਰਟੀ ਵੀ ਤੁਹਾਡੀ ਪਾਰਟੀ ਵਿੱਚੋਂ ਤੁਸ- ਵਿੱਚੋਂ ਹੀ ਹੈ, ਠੀਕ ਹੈ, ਸੀਐਮ ਸਾਹਿਬ ਵੀ ਜਿਹੜੇ ਨੇ ਪਾਰਟੀ ਦੇ ਨੇ, ਤੇ ਹੁਣ ਤੁਸੀਂ ਜੇ ਜਿੱਤਦੇ ਹੋ ਤਾਂ ਕਿਵੇਂ ਇਸ ਚੀਜ਼ ਦਾ ਬੈਨੀਫਿਟ ਜਿਹੜਾ ਲੋਕਾਂ ਤੱਕ ਪਹੁੰਚਦਾ ਕਰੋਗੇ?
ਦੇਖੋ ਜੀ, ਜੇ ਮਾਲਕ ਨੇ ਕਿਰਪਾ ਕੀਤੀ, ਤੁਹਾਡੇ ਆਸ਼ੀਰਵਾਦ ਨਾਲ, ਜੇ ਪਾਰਟੀ ਨੇ ਮੈਨੂੰ ਮੌਕਾ ਦਿੱਤਾ ਇੱਥੇ ਇਲੈਕਸ਼ਨ ਦਾ ਤੇ ਮੈਨੂੰ ਮਾਲਕ ਨੇ ਜਿਤਾਇਆ, ਤੇ ਤੁਹਾਨੂੰ ਪਤਾ ਹੈ ਸਾਡੇ ਪਾਰਟੀ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਐਮਐਲਏ ਚੌਧਰੀ ਮਦਨ ਲਾਲ ਬੱਗਾ ਤੇ ਤੀਸਰਾ ਮੈਂ, ਉਹਨਾਂ ਨਾਲ ਜਦੋਂ ਕੌਂਸਲਰ ਬਣ ਕੇ ਜੁੜ ਗਿਆ ਤੇ ਸਾ ਮੇਰੇ ਇਲਾਕੇ ਦੀ ਆਪਣੇ ਆਪ ਹੀ ਨੁਹਾਰ ਬਦਲ ਜਾਏਗੀ। ਇੱਥੇ ਦੀ ਨੁਹਾਰ ਐਸੀ ਮੈਂ ਬਦਲ ਦਾਂਗਾ ਕਿ ਲੋਕ ਕਹਿਣਗੇ ਵੀ ਅਸੀਂ ਸਿਵਲ ਲਾਈਨ ਤੋਂ ਉੱਪਰਲੇ ਏਰੀਏ ਸੀ, ਅੱਜ ਉਹੀ ਹਲ ਜਿਹੜੇ ਹੈਗੇ development ਇੱਧਰਲੇ ਪਾਸੇ ਹੋਈ ਹੈ। ਮੈਂ ਇਹਨੂੰ ਬਹੁਤ ਵਧੀਆ ਸੁੰਦਰ ਵਾਰਡ ਬਣਾਵਾਂਗਾ, ਪਤਾ ਲੱਗੂਗਾ ਵੀ ਇੱਕ ਪੁੱਤਰ ਨੂੰ ਅਸੀਂ ਜਿਤਾਇਆ, ਉਹ ਪੁੱਤਰ ਨੇ ਆਪਣਾ ਫਰਜ਼ ਅਦਾ ਕਰਕੇ ਦਿਖਾ ਦਿੱਤਾ।
ਤੁਸੀਂ ਲੋਕਾਂ 'ਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ, ਕਿਸ ਤਰ੍ਹਾਂ ਦਾ ਸਪੋਰਟ, ਸਮਰਥਨ ਕਿਸ ਤਰ੍ਹਾਂ ਦਾ ਮਿਲ ਰਿਹਾ ਹੈ?
ਦੇਖੋ ਜੀ, ਮੈਂ ਜਿੱਥੇ ਜਿੱਥੇ ਵੀ ਗਿਆ, ਪਹਿਲ ਪਹਿਲ ਦੇ ਆਧਾਰ ਤੇ ਤਾਂ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਸਹਾਰਾ ਕਰ ਰਹੇ ਆ ਕਿ ਬਈ ਅਸੀਂ ਇਹੋ ਜਿਹਾ ਐਮਐਲਏ ਪਹਿਲੇ ਕਦੀ ਨਹੀਂ ਸੀ ਦੇਖਿਆ ਜਿਹੜਾ ਦਿਨ ਰਾਤ ਇੱਕ ਲਾ ਕੇ development ਕਰ ਰਿਹਾ। ਬਾਕੀ ਜਿਹਦੇ ਕੋਲ ਜਾਂਦੇ ਆ, ਮੈਨੂੰ ਮਾਵਾਂ ਭੈਣਾਂ ਸਾਰੇ ਆਸ਼ੀਰਵਾਦ ਦੇ ਰਹੀਆਂ, ਪੁੱਤਰ ਜਿੰਨੇ ਤੂੰ ਐਮਐਲਏ ਸਾਹਿਬ ਤੋਂ ਕੰਮ ਕਰਾਇਆ ਅਸੀਂ ਬਹੁਤ ਖੁਸ਼ ਹਾਂ, ਪਰਮਾਤਮਾ ਤੈਨੂੰ ਜਿਤਾਵੇ, ਅਸੀਂ ਤੇਰੇ ਨਾਲ ਆ।
ਤੇ ਅ, ਸਾਡੇ ਰਾਹੀਂ ਕੁਝ ਸੁਣਿਆ, ਕੁਝ ਅਪੀਲ ਦਰਸ਼ਕਾਂ ਜਨਤਾ ਨੂੰ ਕਰਨਾ ਚਾਹੋਗੇ?
ਮੈਂ ਇਹੀ ਕਰਨਾ ਚਾਹੁੰਦਾ ਕਿ ਬਈ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਡੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਨੇ ਜੇ ਮੈਨੂੰ ਮੌਕਾ ਦਿੱਤਾ ਤੇ ਮੈਨੂੰ ਵੋਟਾਂ ਪਾ ਕੇ ਜਿਤਾਓ, ਤੇ ਉਸ ਤੋਂ ਬਾਅਦ ਜਿਹੜੇ ਵੀ ਉਹ ਮੈਂ ਕੰਮ ਕੀਤੇ ਉਸ ਤੋਂ ਬਾਅਦ ਦੇਖਿਓ ਇਸ ਮੇਰੇ ਵਾਰਡ ਦੀ ਕਿਸ ਤਰ੍ਹਾਂ development ਹੋਏਗੀ, ਕਿਸੇ ਚੀਜ਼ ਦੀ ਕਮੀ ਨਹੀਂ ਆਏਗੀ। ਜਿੰਨੀਆਂ ਪੈਨਸ਼ਨਾਂ ਉਹ ਉੱਥੇ ਦਫ਼ਤਰ ਬੈਠੇ ਲਵਾਉਂਗਾ, ਕਿਸੇ ਨੂੰ ਕਿਸੇ ਵੀ ਦਫ਼ਤਰ ਜਾਣ ਦੀ ਲੋੜ ਨਹੀਂ ਪੈਣੀ, ਚਾਹੇ ਕੋਈ ਪ੍ਰਾਪਰਟੀ ਦਾ ਕੰਮ ਹੋਵੇ, ਚਾਹੇ ਕਿਸੇ ਪੁਲਿਸ ਦਾ ਕੰਮ ਹੋਵੇ, ਡੀਸੀ ਆਫਿਸ ਦਾ ਕੰਮ ਹੋਵੇ, ਸਾਰੇ ਕੰਮ development ਦੇ ਵੀ ਹੋਣ, ਉਹ ਸਾਰੇ ਉਹਨਾਂ ਦੇ ਘਰੇ ਬੈਠੇ ਕੰਮ ਹੋਣਗੇ।
ਹਾਂਜੀ ਸਰ, ਚੋਣਾਂ ਹੋਣ ਜਾ ਰਹੀਆਂ, ਅ, ਕਿਸ ਨੂੰ ਤੁਸੀਂ ਐਤਕੀ ਉਮੀਦਵਾਰ ਅ, ਦੇਖ ਰਹੇ ਹੋ, ਕੌਂਸਲਰ ਦੇ ਰੂਪ 'ਚ ਦੇਖ ਰਹੇ ਹੋ?
PushpinderBhanot, ਜਿਹਨੂੰ ਕਿ ਮੈਂ ਬਹੁਤ ਦੇਰ ਤੋਂ ਵੀ ਜਾਣਦਾ ਔਰ ਕੰਮ ਕਰਨ ਵਾਲਾ ਬੰਦਾ ਔਰ ਬਹੁਤ ਦੇਰ ਤੋਂ ਕੰਮ ਕਰਾ ਰਿਹਾ।
ਜੀ,
ਤੇ ਔਰ ਦੇਖ ਲਓ ਸਾਡੀਆਂ ਗਲੀਆਂ ਵਗੈਰਾ, ਸੀਵਰੇਜ ਵਗੈਰਾ ਐਟ ਏ ਟਾਈਮ, ਮਤਲਬ ਉਹਨੂੰ ਕਹਿਣ ਦੀ ਲੋੜ ਆ ਵੀ ਆਹ ਕੰਮ ਕਰਨਾ, ਉਹ ਕਰਾ ਦਿੰਦਾ।
ਬਿਨ ਕਈ ਕੰਮ ਜਿਹੜੇ ਕੀ ਹੋ।
ਹਾਂਜੀ ਹਾਂਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ, ਐਤਕੀ ਚੋਣਾਂ ਹੋਣ ਜਾ ਰਹੀਆਂ, ਕਿਹਨੂੰ ਤੁਸੀਂ ਜਿਤਾਉਣਾ ਚਾਹੁੰਦੇ ਹੋ?
ਸਾਡਾ ਬੇਟਾ PushpinderBhanot, ਸਾਰੇ ਕੰਮ ਕਰਵਾਏ ਆ। ਦੇਖੋ ਹੁਣ ਗੇਟ ਲਗਵਾਏ ਆ, ਸਾਰਾ ਕੁਝ ਕਰਿਆ। ਇੱਕ ਵਾਰ ਅਸੀਂ ਇਹਨਾਂ ਦੇ ਕੋਲੇ ਜਾਈਦਾ, ਸਾਡੇ ਸਾਰੇ ਕੰਮ ਪੂਰੇ ਹੁੰਦੇ। ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਹੀ ਵੋਟ ਦੇਵਾਂਗੇ।
ਚੋਣਾਂ ਹੋਣ ਜਾ ਰਹੀਆਂ, ਕੀ ਉਮੀਦ ਨਾਲ ਚੋਣਾਂ ਤੋਂ, ਉਮੀਦਵਾਰਾਂ ਤੋਂ, ਕਿਹੜੇ ਕਿਹੜੇ ਮੁੱਦੇ ਤੇ ਵੋਟ ਜਿਹੜਾ ਕਿ ਕਰਨ ਜਾਓਗੇ?
ਅ, ਦੇਖੋ ਜੀ, ਮੇਰੀ ਉਮਰ ਤਕਰੀਬਨ ਉਨਤਾਲੀ ਸਾਲ ਦੀ ਹੋ ਗਈ ਹੈ ਔਰ ਮੈਂ ਬੜੇ ਕੌਂਸਲਰ ਇੱਥੇ ਦੇਖੇ ਨਗਰ ਨਿਗਮ ਦੇ, ਬਟ ਮੈਂ ਪਿਛਲੇ ਦੋ ਸਾਲ ਤੋਂ ਆਬਜ਼ਰਵ ਕਰ ਰਿਹਾ ਕਿ ਸਾਡੇ ਇਲਾਕੇ ਦੇ ਇੱਕ ਜਿਹੜੇ ਹੁਣ ਆਮ ਆਦਮੀ ਪਾਰਟੀ ਵੱਲੋਂ ਆ ਰਹੇ ਆ ਪੁਸ਼ਪਿੰਦਰ ਭਨੋਟ ਜੀ, ਮਤਲਬ ਦੋ ਸਾਲ ਤੋਂ, ਇਹ ਚੋਣਾਂ ਤੋਂ ਦੋ ਸਾਲ ਤੋਂ ਉਹਨਾਂ ਨੂੰ ਮੈਂ ਕੰਮ ਕਰਦੇ ਦੇਖ ਰਿਹਾ। ਸਾਡਾ ਮਹੱਲਾ ਨਹੀਂ, ਨਾਲ ਦਾ ਚਾਹੇ ਪਰਲਾ ਮਹੱਲਾ, ਚਾਹੇ ਇੱਧਰਲਾ ਮਹੱਲਾ ਜਾਂ ਮਹੱਲੇ ਤੋਂ ਬਾਹਰ ਵੀ ਕੋਈ ਆਉਂਦਾ ਤਾਂ ਉਹ ਭੱਜ ਕੇ ਕੰਮ ਕਰਾਉਂਦੇ ਆ। ਤੇ ਇਸ ਵਾਰ ਮੇਰੀ ਜਿਹੜੀ ਵੋਟ ਹੈ, ਮੈਂ ਤਾਂ ਪੁਸ਼ਪਿੰਦਰ ਭਨੋਟ ਜੀ ਨੂੰ ਦਊਂਗਾ। ਔਰ ਸੈਕਿੰਡ ਥਿੰਗ, ਜੋ ਕੰਮ ਹੋ ਰਹੇ ਆ ਮਹੱਲੇ ਦੀਆਂ, ਤੁਸੀਂ ਇਹ ਗਲੀਆਂ ਦੇਖ ਲਓ, ਸੀਵਰੇਜ ਦੀ ਸਾਫ਼ ਸਫਾਈ, ਬੁੱਢੇ ਬੁੱਢੇ ਨਾਲੇ ਦੇ ਬਿਲਕੁਲ ਨਾਲ ਨਾਲ ਤੁਸੀਂ ਸੜਕਾਂ ਦਾ ਕੰਮ ਦੇਖ ਲਓ, ਤੇ ਜਿਹੜਾ ਕੰਮ ਹੁੰਦਾ ਅਸੀਂ ਦੇਖ ਰਹੇ ਹਾਂ, ਤਾਂ ਸਾਡੀ ਵੋਟ ਇਸ ਵਾਰ ਪੁਸ਼ਪਿੰਦਰ ਭਨੋਟ ਜੀ।
ਨਹੀਂ, ਬਿਲਕੁਲ ਸਾਫ਼ ਸਫਾਈ ਜਿਹੜੀ। ਇੱਕੀ ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ, ਤਿਆਰੀ ਹੈ, ਤੁਹਾਨੂੰ ਵੋਟ ਦੇਣ ਜਾ ਰਹੇ ਹੋ, ਕਿਹੜੇ ਮੁੱਦਿਆਂ ਤੇ ਚੋਣ ਵੋਟ ਦੇਣ ਜਾ ਰਹੇ ਹੋ?
ਹੋਰ ਜੀ, ਮੁੱਦੇ ਤਾਂ ਇਹ ਹੈ ਜੀ, ਸਾਡੇ ਸਾਰਾ ਮਹੱਲੇ ਦਾ ਕੰਮ ਹੋਇਆ, ਗਲੀਆਂ ਦਾ ਕੰਮ ਕੀਤਾ ਵਾ, ਸੀਵਰੇਜ ਦਾ ਕੰਮ ਹੋਇਆ ਸਾਰੇ, ਹੋਰ ਜਿਹੜਾ ਨਾਲੇ ਆ ਉਹਦਾ ਕੰਮ ਚੱਲ ਰਿਹਾ, ਨਾਲ ਸੜਕਾਂ ਬਣ ਗਈਆਂ ਸਾਰੀਆਂ।
ਅੱਛਾ ਜੀ।
ਸਾਡਾ ਤਾਂ ਬਹੁਤ ਕੰਮ ਕਰ ਰਹੇ ਆ।
ਹਾਂਜੀ, ਕਿਹਨੂੰ ਵੋਟ ਦੇਣ ਜਾ ਰਹੇ ਹੋ ਫਿਰ?
ਹਾਂਜੀ, ਆਹ ਝਾੜੂ ਨੂੰ।
ਤੁਹਾਨੂੰ ਲੱਗਦਾ ਕਿ ਕੰਮ ਜਿਹੜਾ ਕਿ ਇਦਾਂ ਹੀ ਚੱਲਦੇ ਰਹਿਣਗੇ ਆਉਣ ਵਾਲੇ ਸਮੇਂ 'ਚ ਜੇਕਰ ਉਮੀਦ?
ਹਾਂ ਹਾਂ, ਚੱਲਦੇ ਰਹਿਣਗੇ, ਸਾਨੂੰ ਯਕੀਨ ਹੈ ਜੀ ਉਹਨਾਂ ਤੇ ਪੂਰਾ।
ਠੀਕ।
ਹਾਂਜੀ।
ਫਿਰ ਕੀ ਕਹਿਣਾ ਚਾਹੁੰਦੇ ਹੋ, ਚੋਣਾਂ ਹੋਣ ਜਾ ਰਹੀਆਂ, ਕਿਸ ਨੂੰ ਜੇਤੂ ਬਣਾਓਗੇ, ਕਿਸ ਤੋਂ ਉਮੀਦ ਹੈ ਕਿ ਇਲਾਕੇ ਦਾ ਕੰਮ ਹੋਏਗਾ?
ਆਉਣ ਵਾਲੇ ਟਾਈਮ ਤੇ ਪੁਸ਼ਪਿੰਦਰ ਭਨੋਟ ਜੀ ਨੇ ਆਉਣ ਵਾਲੇ ਟਾਈਮ ਤੇ ਬਹੁਤ ਵਧੀਆ ਕੰਮ ਕਰਾਤਾ, ਜਿਹੜੇ ਕਿ ਸੜਕਾਂ ਦੇ ਉਦਘਾਟਨ ਕਰਾਤੇ ਜੀ। ਹਾਈ ਟੈਂਸ਼ਨ ਦੀਆਂ ਤਾਰਾਂ ਸਾਡੇ ਏਰੀਏ 'ਚੋਂ ਖਤਮ ਕਰਤੀਆਂ। ਉਧਰ ਹਾਈ ਟੈਂਸ਼ਨ ਬਿਲਕੁਲ ਹੀ ਤਾਰਾਂ ਖਤਮ ਕਰ, ਇੱਕ ਕਰੋੜ ਚੁਰਾਸੀ ਲੱਖ ਰੁਪਏ ਜਮ੍ਹਾਂ ਕਰਾਇਆ ਇਹਨਾਂ ਨੇ। ਅਸੀਂ ਆਉਣ ਵਾਲੇ ਟਾਈਮ ਤੇ ਭਨੋਟ ਜੀ ਨੂੰ ਜਿਤਾਉਣਾ।
ਤਾਂ ਇਲਾਕੇ ਦੀਆਂ ਮਹਿਲਾਵਾਂ ਵੀ ਸਾਡੇ ਨਾਲ ਮੌਜੂਦ ਨੇ, ਵੋਟ ਕਰਨ ਜਾ ਰਹੇ, ਜਾਗਰੂਕ ਵੋਟਰ ਹੈ। ਮੈਮ, ਕਿਹਨੂੰ ਵੋਟ ਤੁਸੀਂ ਲੱਗਦਾ ਕਿਸ ਮੁੱਦਿਆਂ ਤੇ ਕਰਨ ਜਾ ਰਹੇ ਹੋ?
ਇਹਨਾਂ ਨੇ ਜੀ ਬਹੁਤ ਕੰਮ ਕੀਤੇ, ਸੜਕਾਂ ਬਣਾਈਆਂ, ਬਿਜਲੀ ਦਾ ਬਹੁਤ ਕੰਮ ਕਰਾਇਆ ਹੈ। ਵੈਸੇ ਵੀ ਸਾਡਾ ਆਪਣਾ ਭਰਾ ਹੈ ਤੇ ਵੋਟ ਤੇ ਇਹਨਾਂ ਨੂੰ ਜਾਣੀ ਜਾਣੀ ਹੈ।
ਅੱਛਾ, ਤੇ ਲੱਗਦਾ ਇਹਦੇ ਕੰਮ ਜਿਹੜੇ ਕਿ ਚੱਲਦੇ ਰਹਿਣਗੇ?
ਹਾਂਜੀ ਹਾਂਜੀ, ਬਹੁਤ
ਹਾਂਜੀ, ਇਹਨਾਂ ਨੇ ਸਾਡਾ
ਬਹੁਤ ਅੱਛੇ
ਵਧੀਆ ਕੰਮ
ਸਾਰਾ ਕੁਝ ਕੀਤਾ, ਕੰਮ ਸਾਰੇ ਕੀਤੇ, ਸੜਕਾਂ ਬਹੁਤ ਵਧੀਆ ਬਣਾਈਆਂ ਹੈਗੀਆਂ, ਬਾਕੀ ਪ- ਨਵੀਆਂ ਤਾਰਾਂ ਪਵਾਈਆਂ, ਸਾਰੇ ਕੰਮ ਬਿੱਟੂ ਨੇ ਬਹੁਤ ਕਰਾਏ।
ਵਰਕਰ ਹੈ ਜੀ ਇਹ, ਬਹੁਤ ਅੱਛੇ ਹੈਲਪਰ। ਹਾਂਜੀ, ਸਾਡੀ ਲਾਈਟਸ ਦੀ ਬੜੀ ਪ੍ਰੋਬਲਮ ਸੀ, ਇਹਨਾਂ ਨੇ ਉਹ ਵੀ ਤਾਰਾਂ ਪਵਾਈਆਂ, ਸੜਕਾਂ ਬਣਵਾਈਆਂ, ਹੋਰ ਵੀ ਸਾਡੇ ਹਰ ਕੰਮ 'ਚ ਇਹ ਸਾਡੇ ਹੈਲਪ ਕਰਦੇ ਆ। ਬਹੁਤ ਹੀ ਨਾਈਸ ਪਰਸਨ ਹੈ ਇਹ, ਬਹੁਤ ਅੱਛਾ ਕੰਮ ਕਰ ਰਹੇ ਆ।
ਤੇ ਇਲਾਕੇ ਦੀ ਇੱਕੋ ਹੀ ਆਵਾਜ਼ ਹੈ ਕਿ
ਬਿਲਕੁਲ, ਬਿੱਟੂ ਭਨੋਟ ਜੀ, ਪੁਸ਼ਪਿੰਦਰ ਭਨੋਟ ਜੀ।
ਠੀਕ ਹੈ,
ਹਾਂ, ਨਹੀਂ ਬੇਟੇ, ਬਹੁਤ ਵਧੀਆ ਕੰਮ ਕਰਾ ਰਹੇ, ਸਾਰੇ ਹੀ ਕੰਮ ਕਰਾ ਰਹੇ ਆ, ਸੜਕਾਂ ਇੰਨੀਆਂ ਵਧੀਆ ਬਣਾ, ਹਾਂ ਠੀਕ ਹੈ।
ਠੀਕ ਹੈ। ਤੇ ਕਿ ਵੋਟ ਦੇਣ ਜਾ ਰਹੇ ਹੋ ਤਾਂ ਕਿਸ ਉਮੀਦਵਾਰ ਤੋਂ ਉਮੀਦਾਂ ਨੇ?
ਕਿਉਂਕਿ ਸਾਡੇ ਵੱਡੇ ਭਾਈ ਸਾਹਿਬ ਸਾਡੇ ਬਹੁਤ ਕੰਮ ਕੀਤੇ ਮੁਹੱਲੇ ਦੇ, ਕਾਫੀ development ਕੀਤੀ ਹੈ। ਜੇ ਇੰਨੀ ਕੰਪਲੇਂਟ ਕਰੀਏ, ਇੱਕ ਮਿੰਟ ਤੋਂ ਪਹਿਲਾਂ ਸੁਣੀ ਜਾਂਦੀ ਸਾਡੀ, ਹਰ ਫੈਸਿਲਿਟੀ ਹੈ।
ਹੂੰ ਤੇ ਇਦਾਂ ਹੀ ਲੱਗਦਾ ਕੰਮ ਜਿਹੜੇ ਕਿ ਅੱਗੇ ਵੀ ਇਹਨਾਂ ਵੱਲੋਂ ਕੀਤੇ ਜਾਣ?
ਬਹੁਤ ਵਧੀਆ ਕੀਤੇ, ਬਹੁਤ ਵਧੀਆ ਕੀਤੇ, ਬਹੁਤ ਵਧੀਆ ਕੀਤੇ।
ਹਾਂ, ਬਹੁਤ ਵਧੀਆ ਕਰਨਗੇ।
ਤਾਂ ਬਿਲਕੁਲ ਗੱਲਬਾਤ ਕੀਤੀ ਜਾ ਰਹੀ ਹੈ, ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਏਜੰਡੇ ਦੇ ਨਾਲ ਜੋ ਉਮੀਦਵਾਰ ਨੇ, ਵੱਖ-ਵੱਖ ਪਾਰਟੀ ਦੇ ਜੋ ਉਮੀਦਵਾਰ ਨੇ, ਉਹ ਚੋਣ ਮੈਦਾਨ 'ਚ ਉਤਰੇ ਨੇ, ਕਿਉਂਕਿ ਇੱਕੀ ਦਸੰਬਰ ਨੂੰ ਐਲਾਨ ਜਿਹੜਾ ਕਿ ਹੋ ਚੁੱਕਿਆ ਹੈ, ਚੋਣਾਂ ਹੋਣ ਜਾ ਰਹੀਆਂ, ਜਨਤਾ ਕਿਸ ਨੂੰ ਜੇਤੂ ਬਣਾਏਗੀ ਇਹ ਤਾਂ ਵਕਤ ਹੀ ਦੱਸੇਗਾ, ਪਰ ਆਪਣੀ ਪੁਰਜ਼ੋਰ ਕੋਸ਼ਿਸ਼ ਜਿਹੜੀ ਹੈ ਸਾਰੇ ਹੀ ਉਮੀਦਵਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਵੇਗਾ ਇੱਕੀ ਦਸੰਬਰ ਨੂੰ ਜਨਤਾ ਕਿਸ ਦੇ ਹੱਕ ਦੇ ਵਿੱਚ ਫੈਸਲਾ ਸੁਣਾਉਂਦੀ ਹੈ। ਬਣੇ ਰਹੋ punjabislifestyle ਦੇ ਨਾਲ।